ਸਤਿ ਸ਼੍ਰੀ ਅਕਾਲ ਭਾਈ, ਮੇਰਾ ਨਾਮ ਪਰਵਿੰਦਰ ਸਿੰਘ ਹੈ ਜੀ। ਮੈਂ ਇਹ ਕੰਮ ਅੱਠ ਨੌ ਮਹੀਨੇ ਤੋਂ ਸਟਾਰਟ ਕੀਤਾ ਹੋਇਆ ਹੈ। ਇਸ ਤੋਂ ਪਹਿਲੇ ਮੈਂ ਜੋਬ ਕਰਦਾ ਸੀਗਾ ਤੇ ਹੁਣ ਮੈਂ ਅੱਠ ਨੌ ਮਹੀਨੇ ਤੋਂ ਇਹੀ ਕੰਮ ਕਰ ਰਿਹਾ ਫੂਡ ਦਾ।
ਇਸੀ ਪਲੇਟ में डाल दो ये।
ਆਪਣੇ ਕੋਲ ਅ, ਰ- ਜਿਸ ਤਰ੍ਹਾਂ ਚਾਵਲ, ਕੜੀ ਚਾਵਲ, ਰਾਜਮਾ ਚਾਵਲ, ਛੋਲੇ ਚਾਵਲ, ਰੋਟੀ, ਲੱਸੀ, ਇਹ ਸਾਰਾ ਕੁਝ ਅਵੇਲੇਬਲ ਹੈਗਾ।
ਕੜੀ ਮਿਕਸ ਕਰਨੀ ਹੈ।
ਚਾਵਲ ਦੀ ਪਲੇਟ ਆਪਾਂ ਤੀਹ ਰੁਪਏ ਦੀ ਦਿੰਦੇ ਹਾਂ ਜੀ, ਥਾਲੀ ਸੱਠ ਰੁਪਏ ਦੀ ਹੈਗੀ ਹੈ। ਅਤੇ ਆਪਾਂ ਇਹਦੇ ਵਿੱਚ ਜੋ ਵੀ ਅ, ਆਪਣਾ ਇਹ ਸਾਰਾ ਸਮਾਨ ਘਰ ਤੋਂ ਬਣ ਕੇ ਆਉਂਦਾ ਹੈਗਾ। ਅ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਆਪਣੇ ਕੋਲ ਅ, ਚਾਵਲ ਹੈਗੇ, ਬਾਸਮਤੀ ਚਾਵਲ ਆਪਾਂ ਯੂਜ਼ ਕਰਦੇ ਹਾਂ ਜੀ। ਅ, ਛੋਲਿਆਂ ਦੀ ਸਬਜ਼ੀ ਹੈ, ਇਹ ਆਪਾਂ ਘਰੋਂ ਸਾਰਾ ਮਟੀਰੀਅਲ ਤਿਆਰ ਕਰਦੇ ਹਾਂ ਜੀ। ਫੁਲਕੇ ਹੈ ਜੀ ਘਰ ਦੇ, ਘਰ ਤੋਂ ਤਿਆਰ ਕਰਕੇ ਲੈ ਕੇ ਆਉਂਦੇ ਹਾਂ ਜੀ। ਠੀਕ ਹੈ ਜੀ। ਉਸ ਤੋਂ ਬਾਅਦ ਆਪਣੇ ਕੋਲ ਕੜੀ ਹੈਗੀ ਹੈ, ਆਲੂ ਗਾਜਰ ਮਟਰ ਮਿਕਸ ਵੈਜ ਜੀ, ਧਨੀਆ ਪੁਦੀਨੇ ਦੀ ਚਟਨੀ ਹੈ, ਸੈਲਡ ਹੈਗਾ। ਇਹ ਸਾਰਾ ਮਟੀਰੀਅਲ ਆਪਾਂ ਘਰੋਂ ਹੀ ਤਿਆਰ ਕਰਕੇ ਲੈ ਕੇ ਆਉਂਦੇ ਹਾਂ। ਅਤੇ ਜਦ ਅ, ਮੈਂ ਆਪਣਾ ਇੰਡਸਟਰੀ ਏਰੀਆ ਫੇਸ ਵਨ 'ਚ ਕਰਦਾ ਜੀ, ਨੀਅਰ ਬਰਕਲੇ ਸਕੁਏਅਰ, ਪੱਚੀ ਨੰਬਰ ਪਲੋਟ ਦੇ ਬਿਲਕੁਲ ਸਾਹਮਣੇ ਪਾਰਕਿੰਗ 'ਚ। ਜਦੋਂ ਵੀ ਤੁਸੀਂ ਚੰਡੀਗੜ੍ਹ ਆਓ, ਇੱਕ ਵਾਰ ਅ, ਸੇਵਾ ਦਾ ਮੌਕਾ ਜ਼ਰੂਰ ਦਿਓ।